ਮੇਰਾ ਨਾਮ ਅਸ਼ੋਕ ਸਚਦੇਵਾ ਜੀ, ਪੈਟਰੋਲੀਅਮ ਡੀਲਰ ਐਸੋਸੀਏਸ਼ਨ ਪੰਜਾਬ ਦਾ ਮੈਂ ਚੇਅਰਮੈਨ ਹਾਂ। ਤੋ ਤੁਹਾਡਾ ਕੁਐਸਚਨ ਰਿਗਾਰਡਿੰਗ
ਨੂੰ ਲੈ ਕੇ ਜਿਹੜਾ ਐਕਸਾਈਜ਼ ਡਿਊਟੀ ਵਧਾਈ ਗਈ ਹੈ ਤੇ ਕਿੰਨਾਂ ਵੱਲੋਂ ਵਧਾਈ ਗਈ ਹੈ ਤੇ ਕੀ ਕਾਰਨ?
ਦੇਖੋ, ਐਸਾ ਹੈ, ਐਕਸਾਈਜ਼ ਡਿਊਟੀ ਜਿਹੜੀ ਵਧਾਈ ਗਈ ਹੈ ਸਰਕਾਰ ਨੇ, ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਈਏ, ਇਹਦਾ ਪਬਲਿਕ ਦੇ ਉੱਤੇ ਕੋਈ ਅਸਰ ਨਹੀਂ ਆਉਣਾ ਹੈਗਾ, ਕਿਉਂਕਿ ਬੇਸ ਹੁੰਦਾ ਹੈ ਕਰੂਡ ਆਇਲ। ਕਰੂਡ ਆਇਲ ਕਾਫੀ ਟਾਈਮ ਤੋਂ ਸਸਤਾ ਚੱਲ ਰਿਹਾ ਹੈ ਤੇ ਉਹਦਾ ਜਿਹੜਾ ਪੂਲ ਮਨੀ ਦੇ ਵਿੱਚ ਸਰਕਾਰ ਨੇ ਐਕਸਾਈਜ਼ ਡਿਊਟੀ ਵਧਾ ਕੇ 2 ਰੁਪਈਏ ਉਹ ਲੈਣੇ ਹੈ, ਉਹ ਪੇ ਕਰਨਗੀਆਂ ਕੰਪਨੀਆਂ। ਤੋ ਆਇਲ ਕੰਪਨੀਆਂ ਦੇ ਉੱਤੇ ਪ੍ਰੈਸ਼ਰ ਹੈ, ਆਇਲ ਕੰਪਨੀਆਂ ਦੇ ਉੱਤੇ ਜਿਹੜਾ ਪੈਣਾ ਹੈਗਾ, ਜਿਹੜਾ ਵੀ ਵਧਿਆ ਰੇਟ ਦਾ। ਸਰਕਾਰ ਨੇ ਆਪਣਾ ਜਿਹੜੀ ਕਿੱਟੀ ਆ ਉਹ ਪੂਰੀ ਰੱਖੀ ਆ, ਉਹ ਪਬਲਿਕ ਨੂੰ ਇਹਦੇ ਬਾਰੇ ਸੋਚਣ ਦੀ ਲੋੜ ਨਹੀਂ। ਜਿਹੜੀ ਚੀਜ਼ ਅੱਜ ਜਿਸ ਰੇਟ ਤੇ ਮਿਲ ਰਹੀ ਹੈ, ਕੱਲ੍ਹ ਵੀ ਉਸ ਰੇਟ ਤੇ ਮਿਲੇਗੀ। ਤੋ ਨਾ ਪੈਨਿਕ ਕਰੋ ਤੇ ਨਾ ਸੋਚੋ, ਇਹ ਚੀਜ਼ ਜਿਹੜੀ ਹੈ ਪਬਲਿਕ ਦੇ ਉੱਤੇ ਕੋਈ ਅਸਰ ਨਹੀਂ ਆਏਗਾ।
ਸਰ, ਜਦੋਂ ਰੇਟ ਪਹਿਲਾਂ ਵਧਦੇ ਸੀ, ਐਕਸਾਈਜ਼ ਡਿਊਟੀ ਜਦੋਂ ਵਧਦੀ ਸੀਗੀ ਤੇ ਜਦੋਂ ਕਰੂਡ ਆਇਲ ਉੱਥੇ ਹੀ ਖੜਾ ਰਹਿੰਦਾ ਸੀ ਜਾਂ ਉਹ ਵੀ ਵੱਧ ਜਾਂਦਾ ਸੀ, ਉਦੋਂ ਲੋਕਾਂ ਨੂੰ ਪੇ ਕਰਨਾ ਪੈਂਦਾ ਸੀਗਾ।
ਉਦੋਂ ਇਸ ਤਰ੍ਹਾਂ ਸੀਗਾ ਜੀ, ਜਦੋਂ ਕਰੂਡ ਆਇਲ ਦੇ ਬੇਸ ਦੇ ਉੱਤੇ ਰੇਟ ਸੈੱਟ ਹੁੰਦੇ ਆ। ਜਦੋਂ ਕਰੂਡ ਆਇਲ ਵਧੀ ਜਾਂਦਾ, ਵਧੀ ਜਾਂਦਾ ਹੈਗਾ ਤੇ ਪ੍ਰਾਈਸ ਨੂੰ ਵੀ ਕਿਤੇ ਨਾ ਕਿਤੇ ਵਧਾਉਣਾ ਪੈਂਦਾ ਹੈ। ਉਦੋਂ ਕੰਪਨੀਆਂ ਦੇ ਨਾਲ ਜਾਂ ਸਰਕਾਰ ਇਹਨੂੰ ਐਕਸਾਈਜ਼ ਵਧਾਉਂਦੀ ਸੀ ਉਸ ਟਾਈਮ, ਤੋਂ ਉਦੋਂ ਉਹਦਾ ਜਿਹੜਾ ਸਾਰਾ ਬੋਝ ਸੀਗਾ, ਉਹ ਸਰਕਾਰ ਜਿਹੜਾ ਤੇ ਥਰੂ ਪੰਪਾਂ ਦੇ ਉਹ ਸਾਰਾ ਬੋਝ ਪਬਲਿਕ ਤੇ ਆਉਂਦਾ ਹੁੰਦਾ ਸੀਗਾ। ਤੇ ਉਹ ਪੁਰਾਣੀ ਧਾਰਨਾ ਬਣੀ ਹੋਈ ਹੈ ਅੱਜ ਵੀ ਪਬਲਿਕ ਦੇ ਮਨ ਦੇ ਵਿੱਚ ਵੀ ਇਹ 2 ਰੁਪਏ ਵੱਧ ਗਏ ਨੇ, ਇਹ ਸਾਡਾ ਕੱਲ੍ਹ ਨੂੰ 2 ਰੁਪਈਏ ਸਾਡਾ ਨੁਕਸਾਨ ਹੋਏਗਾ। ਐਸਾ ਕੁਝ ਵੀ ਨਹੀਂ ਹੈ, ਇਹ ਕਲੀਅਰ ਚੀਜ਼ ਹੋ ਚੁੱਕੀ ਹੈ। ਪੈਟਰੋਲ ਡੀਜ਼ਲ ਜਿਹੜਾ ਵਧਿਆ ਹੈਗਾ, ਇਹ ਕੰਪਨੀਆਂ ਬੇਅਰ ਕਰਨਗੀਆਂ ਤੇ ਸਰਕਾਰ ਦਾ ਤੇ ਕੰਪਨੀ ਦਾ ਇੰਟਰਨਲ ਮਸਲਾ ਹੈਗਾ।
ਇੰਟਰਨਲ ਮਸਲਾ। ਤੇ ਸਰ, ਜਿਵੇਂ ਲੋਕਾਂ ਨੂੰ ਕਹਿਣਾ ਚਾਹੁੰਦੇ, ਕਿਉਂਕਿ ਲੋਕ ਕਈ ਖਬਰਾਂ ਦੇ ਜਾਂ ਸਹੀ ਤਰੀਕੇ ਨਾਲ ਸੁਣਦੇ ਨਹੀਂ ਜਾਂ ਉਹਨਾਂ ਨੂੰ ਸਮਝ ਨਹੀਂ ਪੈਂਦੀ, ਪਰ ਉਹ ਘਬਰਾ ਜਾਂਦੇ।
ਨਹੀਂ, ਘਬਰਾਉਣ ਵਾਲੀ ਕੋਈ ਚੀਜ਼ ਹੀ ਨਹੀਂ ਹੈ। ਇਹ ਤਾਂ ਰੂਟੀਨ ਦਾ ਮੈਟਰ ਹੈਗਾ। ਆਣਗੇ, ਕੱਲ੍ਹ ਵੀ ਇੱਥੋਂ ਇਹੀ ਰੇਟ ਮਿਲੇਗਾ। ਇਹ ਤੁਹਾਡੇ ਮੀਟਰ ਦੇ ਉੱਤੇ ਅੱਜ ਜੋ ਤੁਸੀਂ ਦੇਖ ਰਹੇ ਹੋ ਪ੍ਰਾਈਸ ਜੋ ਵੀ ਪ੍ਰਾਈਸ ਲਿਖੀ ਹੋਈ ਤੁਸੀਂ ਦੇਖ ਰਹੇ ਹੋਗੇ, ਕੱਲ੍ਹ ਸਵੇਰੇ ਵੀ ਇਹੀ ਮਿਲਣੀ ਹੈ ਤੁਹਾਨੂੰ।
97 ਸਮਥਿੰਗ,
ਮੇਰੇ ਖਿਆਲ ਇਹਦੇ ਵਿੱਚ ਕੋਈ ਚੇਂਜ ਕੰਪਨੀਆਂ ਦਾ ਇੰਟਰਨਲ ਮਾਮਲਾ ਜੀ, ਕੰਪਨੀ ਤੇ ਸਰਕਾਰ ਦਾ ਮਸਲਾ ਹੈਗਾ।
ਮਤਲਬ ਕੰਪਨੀ ਪੇ ਕਰੇਗੀ?
ਮੇਰਾ ਨਾਮ ਅਸ਼ੋਕ ਸਚਦੇਵਾ ਜੀ, ਪੈਟਰੋਲੀਅਮ ਡੀਲਰ ਐਸੋਸੀਏਸ਼ਨ ਪੰਜਾਬ ਦਾ ਮੈਂ ਚੇਅਰਮੈਨ ਹਾਂ। ਤੋ ਤੁਹਾਡਾ ਕੁਐਸਚਨ ਰਿਗਾਰਡਿੰਗ
ਨੂੰ ਲੈ ਕੇ ਜਿਹੜਾ ਐਕਸਾਈਜ਼ ਡਿਊਟੀ ਵਧਾਈ ਗਈ ਹੈ ਤੇ ਕਿੰਨਾਂ ਵੱਲੋਂ ਵਧਾਈ ਗਈ ਹੈ ਤੇ ਕੀ ਕਾਰਨ?
ਦੇਖੋ, ਐਸਾ ਹੈ, ਐਕਸਾਈਜ਼ ਡਿਊਟੀ ਜਿਹੜੀ ਵਧਾਈ ਗਈ ਹੈ ਸਰਕਾਰ ਨੇ, ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਈਏ, ਇਹਦਾ ਪਬਲਿਕ ਦੇ ਉੱਤੇ ਕੋਈ ਅਸਰ ਨਹੀਂ ਆਉਣਾ ਹੈਗਾ, ਕਿਉਂਕਿ ਬੇਸ ਹੁੰਦਾ ਹੈ ਕਰੂਡ ਆਇਲ। ਕਰੂਡ ਆਇਲ ਕਾਫੀ ਟਾਈਮ ਤੋਂ ਸਸਤਾ ਚੱਲ ਰਿਹਾ ਹੈ ਤੇ ਉਹਦਾ ਜਿਹੜਾ ਪੂਲ ਮਨੀ ਦੇ ਵਿੱਚ ਸਰਕਾਰ ਨੇ ਐਕਸਾਈਜ਼ ਡਿਊਟੀ ਵਧਾ ਕੇ 2 ਰੁਪਈਏ ਉਹ ਲੈਣੇ ਹੈ, ਉਹ ਪੇ ਕਰਨਗੀਆਂ ਕੰਪਨੀਆਂ। ਤੋ ਆਇਲ ਕੰਪਨੀਆਂ ਦੇ ਉੱਤੇ ਪ੍ਰੈਸ਼ਰ ਹੈ, ਆਇਲ ਕੰਪਨੀਆਂ ਦੇ ਉੱਤੇ ਜਿਹੜਾ ਪੈਣਾ ਹੈਗਾ, ਜਿਹੜਾ ਵੀ ਵਧਿਆ ਰੇਟ ਦਾ। ਸਰਕਾਰ ਨੇ ਆਪਣਾ ਜਿਹੜੀ ਕਿੱਟੀ ਆ ਉਹ ਪੂਰੀ ਰੱਖੀ ਆ, ਉਹ ਪਬਲਿਕ ਨੂੰ ਇਹਦੇ ਬਾਰੇ ਸੋਚਣ ਦੀ ਲੋੜ ਨਹੀਂ। ਜਿਹੜੀ ਚੀਜ਼ ਅੱਜ ਜਿਸ ਰੇਟ ਤੇ ਮਿਲ ਰਹੀ ਹੈ, ਕੱਲ੍ਹ ਵੀ ਉਸ ਰੇਟ ਤੇ ਮਿਲੇਗੀ।
ਤੋ ਨਾ ਪੈਨਿਕ ਕਰੋ ਤੇ ਨਾ ਸੋਚੋ, ਇਹ ਚੀਜ਼ ਜਿਹੜੀ ਹੈ ਪਬਲਿਕ ਦੇ ਉੱਤੇ ਕੋਈ ਅਸਰ ਨਹੀਂ ਆਏਗਾ।
ਸਰ, ਜਦੋਂ ਰੇਟ ਜਦੋਂ ਪਹਿਲਾਂ ਵਾਧੇ ਸੀ, ਐਕਸਾਈਜ਼ ਡਿਊਟੀ ਜਦੋਂ ਵਾਧੀ ਸੀਗੀ ਤੇ ਜਦੋਂ ਕਰੂਡ ਆਇਲ ਉੱਥੇ ਹੀ ਖੜਾ ਰਹਿੰਦਾ ਸੀ ਜਾਂ ਉਹ ਵੀ ਵੱਧ ਜਾਂਦਾ ਸੀ, ਉਦੋਂ ਲੋਕਾਂ ਨੂੰ ਪੇ ਕਰਨਾ ਪੈਂਦਾ ਸੀਗਾ।
ਉਦੋਂ ਇਸ ਤਰ੍ਹਾਂ ਸੀਗਾ ਜੀ, ਜਦੋਂ ਕਰੂਡ ਆਇਲ ਦੇ ਬੇਸ ਦੇ ਉੱਤੇ ਰੇਟ ਸੈੱਟ ਹੁੰਦੇ ਆ, ਜਦੋਂ ਕਰੂਡ ਆਇਲ ਵਧੀ ਜਾਂਦਾ, ਵਧੀ ਜਾਂਦਾ ਹੈਗਾ ਤੇ ਪ੍ਰਾਈਸ ਨੂੰ ਵੀ ਕਿਤੇ ਨਾ ਕਿਤੇ ਵਧਾਉਣਾ ਪੈਂਦਾ ਹੈ। ਉਦੋਂ ਕੰਪਨੀਆਂ ਦੇ ਨਾਲ ਜਾਂ ਸਰਕਾਰ ਇਹਨੂੰ ਐਕਸਾਈਜ਼ ਵਧਾਉਂਦੀ ਸੀ ਉਸ ਟਾਈਮ ਤੋਂ, ਉਦੋਂ ਉਹਦਾ ਜਿਹੜਾ ਸਾਰਾ ਬੋਝ ਸੀਗਾ, ਉਹ ਸਰਕਾਰ ਜਿਹੜਾ ਥਰੂ ਪੰਪਾਂ ਦੇ ਉਹ ਸਾਰਾ ਬੋਝ ਪਬਲਿਕ ਤੇ ਆਉਂਦਾ ਹੁੰਦਾ ਸੀਗਾ। ਤੇ ਉਹ ਪੁਰਾਣੀ ਧਾਰਨਾ ਬਣੀ ਹੋਈ ਹੈ ਅੱਜ ਵੀ ਪਬਲਿਕ ਦੇ ਮਨ ਦੇ ਵਿੱਚ ਵੀ ਇਹ 2 ਰੁਪਏ ਵੱਧ ਗਏ ਨੇ, ਇਹ ਸਾਡਾ ਕੱਲ੍ਹ ਨੂੰ 2 ਰੁਪਏ ਸਾਡਾ ਨੁਕਸਾਨ ਹੋਏਗਾ। ਐਸਾ ਕੁਝ ਵੀ ਨਹੀਂ ਹੈ, ਇਹ ਕਲੀਅਰ ਚੀਜ਼ ਹੋ ਚੁੱਕੀ ਹੈ। ਪੈਟਰੋਲ ਡੀਜ਼ਲ ਜਿਹੜਾ ਵਧਿਆ ਹੈਗਾ, ਇਹ ਕੰਪਨੀਆਂ ਬੇਅਰ ਕਰਨਗੀਆਂ ਤੇ ਸਰਕਾਰ ਦਾ ਤੇ ਕੰਪਨੀ ਦਾ ਇੰਟਰਨਲ ਮਸਲਾ ਹੈਗਾ।
ਇੰਟਰਨਲ ਮਸਲਾ। ਤੇ ਸਰ, ਜਿਵੇਂ ਲੋਕਾਂ ਨੂੰ ਕਹਿਣਾ ਚਾਹੁੰਦੇ, ਕਿਉਂਕਿ ਲੋਕ ਕਈ ਖਬਰਾਂ ਦੇ ਜਾਂ ਸਹੀ ਤਰੀਕੇ ਨਾਲ ਸੁਣਦੇ ਨਹੀਂ ਜਾਂ ਉਹਨਾਂ ਨੂੰ ਸਮਝ ਨਹੀਂ ਪੈਂਦੀ, ਪਰ ਉਹ ਘਬਰਾ ਜਾਂਦੇ।
ਨਹੀਂ, ਘਬਰਾਉਣ ਵਾਲੀ ਕੋਈ ਚੀਜ਼ ਹੀ ਨਹੀਂ ਹੈ, ਇਹ ਤਾਂ ਰੂਟੀਨ ਦਾ ਮੈਟਰ ਹੈਗਾ। ਆਣਗੇ, ਕੱਲ੍ਹ ਵੀ ਇੱਥੋਂ ਇਹੀ ਰੇਟ ਮਿਲੇਗਾ। ਇਹ ਤੁਹਾਡੇ ਮੀਟਰ ਦੇ ਉੱਤੇ ਅੱਜ ਜੋ ਤੁਸੀਂ ਦੇਖ ਰਹੇ ਹੋ ਪ੍ਰਾਈਸ ਜੋ ਵੀ ਪ੍ਰਾਈਸ ਲਿਖੀ ਹੋਈ ਤੁਸੀਂ ਦੇਖ ਰਹੇ ਹੋਗੇ, ਕੱਲ੍ਹ ਸਵੇਰੇ ਵੀ ਇਹੀ ਮਿਲਣੀ ਹੈ ਤੁਹਾਨੂੰ।
97 ਸਮਥਿੰਗ,
ਮੇਰੇ ਖਿਆਲ ਇਹਦੇ ਵਿੱਚ ਕੋਈ ਚੇਂਜ ਕੰਪਨੀਆਂ ਦਾ ਇੰਟਰਨਲ ਮਾਮਲਾ ਜੀ, ਕੰਪਨੀ ਤੇ ਸਰਕਾਰ ਦਾ ਮਸਲਾ ਹੈਗਾ।
ਮਤਲਬ ਕੰਪਨੀ ਪੇ ਕਰੇਗੀ?